ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਸੋਹਣੇ ਸੋਹਣੇ ਸੂਟ। ਤੇ ਸੂਟ ਦਿਖਾਉਣ ਤੋਂ ਪਹਿਲਾਂ Jot Boutique ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਭੈਣੋ, ਤੁਹਾਡੇ ਸਾਥ ਦੀ ਲੋੜ ਹੈ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਦੇਖੋ, ਪਹਿਲਾ ਸੂਟ ਹੈ, ਕਿੰਨਾ ਸੋਹਣਾ ਸੂਟ ਬਣਿਆ ਹੋਇਆ। ਵਾਈਟ ਕਲਰ ਦੇ ਵਿੱਚ ਬਰੀਕ ਬਰੀਕ ਬੂਟੀ ਦਾ ਵਰਕ ਹੋਇਆ ਹੋਇਆ, ਬਾਟਮ ਵਰਕ ਹੋਈ ਵੀ ਹੈ, ਟਾਈ ਡਾਈ ਦਾ ਦੁਪੱਟਾ ਬਣਿਆ ਹੈ। ਦੇਖੋ, ਦੁਪੱਟੇ ਦੀ ਸ਼ਾਈਨ ਕਿੰਨੀ ਸੋਹਣੀ ਹੈ, ਸੂਟ ਬਹੁਤ ਸੋਹਣਾ ਬਣਿਆ ਹੋਇਆ। ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਲਿਆ ਕਰੋ ਅਤੇ ਸਾਨੂੰ ਕਾਲ ਕਰੋ। ਅਤੇ ਤੁਹਾਡੇ ਸਾਥ ਦੀ ਲੋੜ ਹੈ ਭੈਣੋ, ਤੁਸੀਂ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਅਗਲਾ ਕਲਰ ਹੈਗਾ ਇਹਦੇ ਵਿੱਚ, ਦੇਖੋ ਕਿੰਨਾ ਸੋਹਣਾ ਫਰੋਜ਼ੀ ਕਲਰ ਹੈ ਅਤੇ ਪੀਲੇ ਕਲਰ ਦੇ ਨਾਲ ਇਹਨੂੰ ਟਾਈ ਡਾਈ ਕੀਤਾ ਹੋਇਆ ਹੈ ਅਤੇ ਉਸ ਤਰ੍ਹਾਂ ਦਾ ਹੀ ਇਹਦੇ ਵਿੱਚ ਬੂਟੀ ਵਾਲਾ ਵਰਕ ਹੈ। ਬਹੁਤ ਸੋਹਣੇ ਸੂਟ ਆਏ ਨੇ, ਬਹੁਤ ਸੋਹਣਾ ਸਟੱਫ ਹੈ। ਮੇਰੀਆਂ ਭੈਣਾਂ, ਵੀਡੀਓ ਨੂੰ ਜ਼ਰੂਰ ਪਸੰਦ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਇੱਕ ਤਾਂ ਭੈਣੋ, ਤੁਸੀਂ ਮੇਰਾ ਸਾਥ ਨਹੀਂ ਦੇ ਰਹੀਆਂ, ਤੁਸੀਂ ਮੇਰਾ ਸਾਥ ਦਿਓ, ਮੈਂ ਤੁਹਾਡੇ ਲਈ ਸੋਹਣੀ ਤੋਂ ਸੋਹਣੀ ਹਰ ਤਰ੍ਹਾਂ ਦੀ ਤੁਹਾਡੇ ਪਸੰਦ ਦੀ ਚੀਜ਼ ਲੈ ਕੇ ਆਵਾਂ। ਅਗਲਾ ਕਲਰ ਇਹਦੇ ਵਿੱਚ ਦੇਖੋ ਭੈਣੋ, ਕਿੰਨਾ ਸੋਹਣਾ ਕਲਰ ਹੈ। ਇਹ ਵਾਈਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ਾਨਦਾਰ ਲੁੱਕ ਬਣਦੀ ਹੈ। ਜੇ ਗਰਲਿਸ਼ ਲੁੱਕ ਦਾ ਸੂਟ ਹੈ, ਬਹੁਤ ਸੋਹਣਾ ਸੂਟ ਬਣਦੇ ਨੇ ਇਹ। ਅਤੇ ਦੇਖੋ ਭੈਣੇ, ਕਿੰਨੀ ਪਸੰਦ ਦੇ ਮੈਂ ਤੁਹਾਡੇ ਚੁਣ ਚੁਣ ਕੇ ਸੂਟ ਲੈ ਕੇ ਆਉਂਦੀ ਹਾਂ, ਪਰ ਤੁਸੀਂ ਪਸੰਦ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰਾ ਹੌਸਲਾ ਵਧਾਓ ਭੈਣੋ ਕਿ ਮੈਂ ਵੀ ਕੰਮ ਨੂੰ ਅੱਗੇ ਲੈ ਕੇ ਜਾਵਾਂ। ਮੇਰੀ ਇਹੀ ਰਿਕੁਐਸਟ ਹੈ ਤੁਹਾਡੇ ਅੱਗੇ। ਅਤੇ ਅਗਲਾ ਸੂਟ ਇਹਦੇ ਵਿੱਚ ਦਿਖਾਉਂਦੇ ਹਾਂ। ਦੇਖੋ ਭੈਣੋ, ਕਿੰਨਾ ਸੋਹਣਾ ਲਾਈਟ ਗ੍ਰੀਨ ਜਿਹਾ ਕਲਰ ਹੈ, ਕਿੰਨਾ ਸੋਹਣਾ ਇਹਦਾ ਕੰਟਰਾਸਟ ਜਿਹਾ ਬਣ ਰਿਹਾ ਹੈਗਾ ਯੈਲੋ ਦੇ ਨਾਲ। ਛੋਟੀ ਛੋਟੀ ਬੂਟੀ ਦਾ ਵਰਕ ਹੈ। ਇਹ ਸੇਮ ਨੇ ਅਤੇ ਕਲਰ ਵੀ ਬਹੁਤ ਸੋਹਣੇ ਆਏ ਹੋਏ ਨੇ ਅਤੇ ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣਾ ਡਿਜ਼ਾਈਨ ਬਣੇ ਹੋਏ ਨੇ। ਅਤੇ ਆਪਣੇ ਕੋਲ ਭੈਣੋ ਪਲੇਨ ਫੈਬਰਿਕ ਵੀ ਬਹੁਤ ਆ ਗਿਆ ਹੈਗਾ ਵਰਕ ਕਰਾਉਣ ਵਾਸਤੇ, ਉਹਨਾਂ ਦੀ ਵੀ ਵੀਡੀਓ ਆਪਾਂ ਤੁਹਾਨੂੰ ਪਲੇਨ ਫੈਬਰਿਕ ਦੀ ਪਾਵਾਂਗੇ। ਅਤੇ ਅਗਲਾ ਦੇਖੋ ਇਹਦੇ ਵਿੱਚ ਕਲਰ, ਅਤੇ ਦੇਖੋ ਭੈਣ, ਕਿੰਨਾ ਸੋਹਣਾ ਕਲਰ ਹੈ ਇਹ ਵੀ। ਇੱਕ ਤੋਂ ਇੱਕ ਕਲਰ ਤੁਹਾਡੇ ਲਈ ਲੈ ਕੇ ਆਏ ਹਾਂ ਤਾਂ ਕਿ ਮੇਰੀ ਭੈਣਾਂ ਨੂੰ ਇਹ ਸਾਰੇ ਸੂਟ ਪਸੰਦ ਆਉਣ। ਅਤੇ ਜਲਦੀ ਤੋਂ ਜਲਦੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਮੈਨੂੰ ਵੀ ਪਤਾ ਲੱਗੇ ਮੇਰੀਆਂ ਕਮੀਆਂ ਦਾ। ਤੁਹਾਡੀ ਸਲਾਹ ਦੇ ਨਾਲ ਹੀ ਮੈਂ ਅੱਗੇ ਕੰਮ ਲੈ ਕੇ ਜਾਵਾਂਗੀ। ਅਤੇ ਚੈਨਲ ਨੂੰ 1000 ਸਬਸਕ੍ਰਾਈਬ ਜਲਦੀ ਤੋਂ ਜਲਦੀ ਕਰੋ ਮੇਰੀਆਂ ਭੈਣੋ, ਸਾਥ ਦਿਓ, ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ। ਅਗਲਾ ਕਲਰ ਵੀ ਇਹਦੇ ਵਿੱਚ ਹੈਗਾ ਰੈੱਡ ਕਲਰ। ਰੈੱਡ ਕਲਰ ਦੇਖੋ ਕਿੰਨਾ ਸੋਹਣਾ ਬਣ ਕੇ ਆ ਰਿਹਾ ਹੈਗਾ। ਕਲਰ ਦੇ ਨਾਲ ਇਹ ਸਰਦਈ ਕਲਰ ਦੇ ਨਾਲ ਹਾਈਲਾਈਟ ਜਿਹਾ ਕੀਤਾ ਹੋਇਆ ਹੈਗਾ, ਵਰਕ ਹੋਇਆ ਹੋਇਆ।
ਬਹੁਤ ਸੋਹਣੇ ਡਿਜ਼ਾਈਨਦਾਰ ਸੂਟ ਬਣਾ ਕੇ ਲੈ ਕੇ ਆਏ ਭੈਣੋ। ਇੰਨੇ ਦੇ ਮੇਰੀ ਵੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਕਿ ਮੇਰੀਆਂ ਭੈਣਾਂ ਨੂੰ ਇੱਕ ਤੋਂ ਇੱਕ ਸੂਟ ਪਸੰਦ ਕਰਾਵਾਂ। ਅਤੇ ਮੇਰੀ ਵੀਡੀਓ ਨੂੰ ਭੈਣਾਂ ਜ਼ਰੂਰ ਪਸੰਦ ਕਰਨ ਅਤੇ ਵੀਡੀਓ ਨੂੰ ਦੇਖਿਆ ਕਰੋ, ਪਸੰਦ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਅਗਲੇ ਆਪਣੇ ਪ੍ਰਿੰਟ ਸੂਟ ਨੇ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ। ਬਰੀਕ ਪ੍ਰਿੰਟ ਨਾਲ ਰੈੱਡ ਕਲਰ ਦੇ ਵਿੱਚ ਸ਼ਰਟ ਬਣੀ ਹੋਈ ਹੈ ਅਤੇ ਕਰੀਮ ਕਲਰ ਦੇ ਵਿੱਚ ਬਾਟਮ ਬਣੀ ਹੋਈ ਹੈ। ਬਹੁਤ ਸੋਹਣਾ ਸਟੱਫ ਕਾਟਨ ਦੇ ਵਿੱਚ ਹੈ। ਇਹ ਕੈਮਰਿਕ ਕਾਟਨ ਦਾ ਸੂਟ ਹੈ ਅਤੇ ਕੋਈ ਲਾਈਨਿੰਗ ਦੀ ਲੋੜ ਨਹੀਂ। ਬਹੁਤ ਸੋਹਣਾ ਕੱਪੜਾ ਹੈਗਾ ਆਪਣਾ ਰੂਟੀਨ ਦੇ ਵਿੱਚ ਪਾਉਣ ਵਾਲਾ। ਮੇਰੀਆਂ ਭੈਣਾਂ ਨੇ ਬਹੁਤ ਪਸੰਦ ਕੀਤਾ। ਮੈਂ ਵੀ ਆਪਣਾ ਸੂਟ ਇਹਦੇ ਨਾਲ ਦਾ ਵੀਅਰ ਕੀਤਾ। ਮੈਂ ਤੁਹਾਨੂੰ ਇੱਕ ਦਿਨ ਵੀਡੀਓ ਵੀ ਦਿਖਾਊਂਗੀ। ਅਤੇ ਅਗਲਾ ਸੂਟ ਇਹਦੇ ਵਿੱਚ ਹੈਗਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਪਿੰਕ ਕਲਰ ਦੀ ਬਾਟਮ ਹੈ, ਮਜੈਂਟਾ ਪਿੰਕ ਜੀ, ਮਜੈਂਟਾ ਵੀ ਨਹੀਂ, ਪਿੰਕ ਵੀ ਨਹੀਂ, ਵਿੱਚ ਵਿਚਾਲੇ ਜਿਹੇ ਕਲਰ ਦਾ ਬਹੁਤ ਸੋਹਣਾ। ਦੇਖੋ ਕਿੰਨਾ ਸੋਹਣਾ ਸ਼ਰਟ ਦਾ ਪ੍ਰਿੰਟ ਹੈ ਅਤੇ ਬਹੁਤ ਸੋਹਣੇ ਸੂਟ ਨੇ। ਇਹ ਵੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਅਤੇ ਕਢਾਈ ਦੇ ਨਾਲ ਮੈਂ ਦੋ ਤਿੰਨ ਸੂਟ ਇਹ ਵੀ ਲੈ ਕੇ ਆਈ ਹਾਂ। ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨੂੰ ਹੋ ਸਕਦਾ ਪਸੰਦ ਆ ਜਾਣ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਹੀ ਕਰ ਦੇਣ। ਅਤੇ ਅਗਲਾ ਸੂਟ ਹੈਗਾ ਇਹਦੇ ਵਿੱਚ, ਦੇਖੋ ਕਿੰਨਾ ਸੋਹਣਾ ਇਹ ਵੀ ਕਲਰ ਅਤੇ ਪੀਚ ਕਲਰ ਦੀ ਬਾਟਮ ਹੈ, ਬਰੀਕ ਪ੍ਰਿੰਟ ਦੇ ਨਾਲ ਕਮੀਜ਼ ਸ਼ਰਟ ਬਣੀ ਹੋਈ ਹੈ। ਬਹੁਤ ਸੋਹਣਾ ਕੱਪੜਾ ਹੈ ਕੈਮਰਿਕ ਕਾਟਨ ਦੇ ਵਿੱਚ। ਸਾਰੀਆਂ ਭੈਣਾਂ ਮੇਰੀਆਂ ਸੂਟ ਦਾ ਔਡਰ ਕਰਿਆ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਅਤੇ ਧੰਨਵਾਦ ਕਰਦੇ ਆ ਭੈਣੋ ਤੁਹਾਡਾ ਵੀਡੀਓ ਦੇਖਣ ਲਈ। ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ ਤਾਂ ਕਿ ਮਿਲਾਂਗੇ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ, ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ। ਅਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਲੇਨ ਫੈਬਰਿਕ ਵੀ ਦਿਖਾਵਾਂਗੇ ਅਤੇ ਇਹ ਸੂਟਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ, ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਭੈਣੋ, ਮਿਲਾਂਗੇ ਅਗਲੀ ਵੀਡੀਓ ਨਾਲ। ਧੰਨਵਾਦ।